Happy birthday. ਸਾਡਾ ਅੱਜ ਬਰਥਡੇ ਆ। Happy birthday, happy birthday, happy birthday. Party party party.
ਅਰੇ ਤਾਂ ਤੇਰੀ ਸੁੱਤੀ ਹੀ ਪਈ ਨੇ।
ਲਓ ਜੀ, ਅੱਜ ਹੈਗਾ ਵਿੱਕੀ ਸਿੰਘ ਦਾ ਬਰਥਡੇ ਤੇ ਸਾਰੇ ਜਣੇ ਮੁਬਾਰਕਾਂ ਦਿਓ ਤੇ ਪ੍ਰਮਾਤਮਾ ਇਹਨਾਂ ਦੀ ਲੰਮੀ ਉਮਰ ਕਰੇ ਹਨਾ, ਆਸ਼ੀਰਵਾਦ ਦਿਓ, ਤੰਦਰੁਸਤੀਆਂ ਬਖਸ਼ੇ।
ਨਹੀਂ, ਅੱਧੀ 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 ਉਮਰ ਅੱਧੀ।
ਮੈਂ ਭੁੱਲ ਗਿਆ।
ਆਉਂਦਾ ਕੇਕ ਲਿਆ ਤੇਰੇ ਤੋਂ, ਤੂੰ ਘਰੇ ਨਹੀਂ ਦੇਖਦਾ ਸੀ ਕਿ ਯਾਰ ਮੇਰਾ ਮੁੰਡੇ ਅੱਜ।
ਲੈ,
ਇਹਨੇ ਦੇਖ ਲਾ ਬਾਅਦ ਚ ਗਿਆਰਾਂ ਵਜੇ ਦੇਖਿਆ, ਕਹਿੰਦਾ ਅੱਜ ਵਿੱਕੀ ਦਾ ਜਨਮ ਦਿਨ ਆ, ਦੇਖ ਲਾ।
ਮੈਂ ਫੋਨ ਹੀ ਚੱਕਿਆ ਪਿਆ ਮੈਂ।
ਮੈਂ ਦੇ- ਮੈਂ ਦੇਖ ਕੇ ਮੇਰੀ ਮੈਂ ਇਹਦੇ ਫੋਨ 'ਚ ਚੱਲਦਾ, ਮੈਂ ਦੇਖਦਾ, ਮੈਂ ਪਾਉਂਦਾ, ਕਹਿੰਦਾ ਫੋਟੋ ਫੋਟੋ ਕੋਈ
ਫੋਨ ਨਾ ਚੱਕਿਆ ਹੋਵੇ ਤਾਂ ਹੋ ਹੀ ਨਹੀਂ ਸਕਦਾ। ਇਹਨਾਂ ਦਾ ਪਿਛਲੇ ਸਾਲ ਵੀ ਨਹੀਂ ਪਾਈ, ਇਹਨੇ ਪਿਛਲੇ ਸਾਲ ਹੱਥ ਨੇ ਕਰਿਆ, ਕਹਿੰਦਾ ਅੱਜ ਮੇਰੇ ਭਾਈ ਦਾ ਜਨਮ ਦਿਨ ਆ, ਹੱਦ ਹੋਈ ਆ ਜਮੀ।
ਕੌਣ ਆ? ਮੈਨੂੰ ਪਤਾ ਹੀ ਨਹੀਂ, ਮੈਨੂੰ ਲੈ ਕੇ ਨਾ ਫੋਨ।
ਆਏ ਬਾਬੇ।
ਮੈਂ ਤੈਨੂੰ ਦੱਸਦਾ ਰਿਹਾ ਤੈਨੂੰ ਵੀ ਮੈਨੂੰ ਪਤਾ ਲੱਗਿਆ ਨਹੀਂ ਵੀ ਮੈਂ ਫੋਨ ਕਰਾਂ ਫੋਨ ਨਹੀਂ।
ਮੰਗਾ ਲਿਆ ਕੇਕ ਜੀ ਵਿੱਕੀ ਦੇ ਜਨਮ ਦਿਨ ਦਾ ਤੇ ਹੁਣ ਵੀਡੀਓ ਸ਼ੂਟ ਚੱਲ ਰਿਹਾ, ਅੱਜ ਵੀਡੀਓ ਸ਼ੂਟ ਆ ਹਨਾ। ਮੀਂਹ ਕਰਕੇ ਵਿੱਚ ਦਿੱਕਤ ਆ ਗਈ। ਅੱਜ ਮੀਂਹ ਆ ਗਿਆ ਨਾ, ਮੀਂਹ ਕਰਕੇ ਜਿਹੜਾ ਕੰਮ ਸੀ ਉਹ ਖਰਾਬ ਹੋ ਗਿਆ ਥੋੜ੍ਹਾ ਜਿਹਾ, ਕਿਉਂਕਿ ਵਿੱਚ ਦਿੱਕਤ ਆ ਜਾਂਦੀ ਹੈ ਨਾ, ਫਿਰ ਵੀਡੀਓ ਹੁੰਦੀ ਨਹੀਂ ਹੈਗੀ ਕਿਉਂਕਿ ਕੈਮਰੇ ਦੇ ਵਿੱਚ ਪਾਣੀ ਪੈ ਜਾਂਦਾ, ਫਿਰ ਤਾਂ ਕਰਕੇ ਸੀਨ ਕਰਨੇ ਵੀ ਔਖੇ ਹੋ ਜਾਂਦੇ ਨੇ। ਫਿਰ ਇਹਨਾਂ ਨੇ ਵੀਡੀਓ ਛੱਡਤੀ ਵੀ ਚਲੋ ਐਤਨੇ ਬਹਿ ਜਾਂਦੇ ਹਾਂ, ਦਮ ਲੈ ਲੈਂਦੇ ਹਾਂ ਹੈ ਨਾ, ਵੀਡੀਓ ਡਿਸਕਸ ਕਰ ਲੈਂਦੇ ਹਾਂ। ਅਤੇ ਚਲੋ ਘੰਟਾ ਅੱਧਾ ਘੰਟਾ ਮੀਂਹ ਪਿਆ, ਮੀਂਹ ਹੁਣ ਰੁਕ ਗਿਆ ਅਤੇ ਹੁਣ ਇਹ ਆਪਦੀ ਵੀਡੀਓ ਦੁਬਾਰੋਂ ਲੱਗ ਗਏ ਕੰਟੀਨਿਊ ਕਰ ਲਈ ਇਹਨਾਂ ਨੇ। ਚਲੋ ਕੰਮ ਆ ਉਹ ਤਾਂ ਕਰਨੀ ਆ ਹੈ ਨਾ। ਅਤੇ ਜਿਹੜਾ ਵਿੱਕੀ ਦੇ ਬਰਥਡੇ ਵਾਲਾ ਬਲੌਗ ਆ ਉਹ ਆਪਾਂ ਤੁਹਾਨੂੰ ਨਾਲੇ ਕੰਟੀਨਿਊ ਰੱਖਾਂਗੇ ਹੈ ਨਾ। ਅਤੇ ਸ਼ਾਮ ਨੂੰ ਬੱਚੇ ਜਦੋਂ ਆ ਗਏ ਸਕੂਲੋਂ ਉਦੋਂ ਆਪਾਂ ਕੇਕ ਕੱਟ ਕਰਾਂਗੇ, ਕਿਉਂਕਿ ਜੇ ਹੁਣ ਕਰ ਲਿਆ ਫਿਰ ਬੱਚੇ ਨਹੀਂ ਹੈਗੇ, ਫਿਰ ਉਹ ਰਹਿ ਜਾਣਗੇ, ਫਿਰ ਉਹ ਕਹਿ ਦੇਣਗੇ ਵੀ ਅਸੀਂ ਨੇ ਅਲੱਗ ਤੋਂ ਕਰਨਾ। ਅਤੇ ਇਸ ਕਰਕੇ ਵੀ ਜਦੋਂ ਉਹ ਆ ਗਏ ਤਾਂ ਉਹਦੀ ਆਪਾਂ ਕੇਕ ਦੀ ਕਟਿੰਗ ਕਰਾਂਗੇ। ਅਤੇ ਮੰਗਾ ਗਿਫਟ ਦੇ ਵਿੱਚ ਲੈ ਕੇ ਆਇਆ ਆਪਦੇ ਜੀਜੇ ਵਾਸਤੇ ਕੇਕ। ਪਹਿਲਾਂ ਮੇਰੀ ਇਹ ਸਲਾਹ ਸੀ ਵੀ ਸ਼ਾਮ ਨੂੰ ਜਦੋਂ ਕੁੜੀਆਂ ਨੂੰ ਛੱਡਣ ਜਾਵਾਂਗੇ ਦਿੜਬੇ ਉਦੋਂ ਕੇਕ ਲੈ ਆਵਾਂਗੇ, ਪਰ ਮੰਗੇ ਨੇ ਆ ਕੇ ਸਰਪ੍ਰਾਈਜ਼ ਦੇਤਾ, ਉਹ ਕੇਕ ਨਾਲ ਹੀ ਲੈ ਆਇਆ, ਆਉਂਦਾ ਆਉਂਦਾ ਪਾਤੜਾਂ ਤੋਂ ਕੇਕ ਲਿਆਇਆ ਹੈ ਨਾ। ਚਲੋ ਇਹ ਵੀ ਕੰਮ ਸਰ ਗਿਆ। ਅਤੇ ਬਾਕੀ ਚਲੋ ਜਦੋਂ ਆਪਾਂ ਕੇਕ ਕੱਟ ਕਰਾਂਗੇ ਫਿਰ ਆਪਾਂ ਵੀਡੀਓ ਸ਼ੂਟ ਕਰਾਂਗੇ ਜੀ।
Happy birthday. ਬਾਈ ਨੂੰ ਕਿਹਾ ਸੀ ਭਾਬੀ, ਅਸੀਂ ਕਿਹਾ ਵੀ ਸਵੇਰੇ ਵੀ ਥੋੜਾ ਚੱਲਦੇ ਸੀ, ਕਹਿੰਦੇ ਹਾਂ ਉਹ ਤਾਂ ਸਵੇਰੇ ਸੀ। ਅਸੀਂ ਕਿਹਾ ਸਵੇਰੇ ਕੰਮ ਪੂਰਾ ਹੋ ਗਿਆ ਤੇਰਾ ਫਿਰ ਹਲੇ ਪਿਆ।
ਹੋਰ ਤੜਕੇ ਲੰਘਦਾ ਮੈਂ।
ਥੱਲੇ ਵੜ ਗਏ ਨੇ।
ਕੋਈ ਕਰਾਣੇ ਨੇ।
ਕੀ ਲਿਖਿਆ? ਕਾ- ਕਾਲਾ
ਰਾਜੀ।
ਕਾਲਾ।
ਆ ਖੁਸ਼ੀ।
ਲੈ ਬਾਈ। ਚੱਲ ਬਾਈ, ਸਾਹਿਬ ਨੂੰ ਲਿਆ ਬੁਲਾ ਕੇ।
ਮੈਨੂੰ ਤਾਂ ਸਵੇਰੇ ਹੀ ਦਿੱਤਾ ਸੀ ਆਪਦਾ ਗਿਫਟ।
ਆ ਲੈ, ਸਾਹਿਬ ਹੁਣ ਦੇ ਦੂਗਾ।
ਗਿਫਟ ਲੈ ਸਭ ਓਏ।
ਇਹ ਕੀ ਲੈ ਕੇ ਆਇਆ?
ਲੈ।
ਆਏ ਹਾਏ।
ਨਵਾਂ ਵੀ ਪੁਰਾਣਾ ਦਾ ਪੁਰਾਣਾ ਨਵਾਂ।
ਨਵਾਂ ਇਹ ਬੰਦ ਆ। ਚੱਕੋ ਜੀ, ਆ ਲੈ ਫਿਰ ਖੋਲਤਾ ਹੁਣੇ।
ਅਰੇ ਆਪ ਵੀ।
ਚਲੋ ਬੈਠੋ ਹੁਣ।
ਉਹ ਕਿੱਥੇ ਡੱਬਾ ਬਣਾ ਸਾਡਾ ਉੱਤਾ?
ਪੂਰਾ ਸਾਹਿਬ।
ਚੱਕੇ ਲਿਆ, ਕਿੱਥੇ ਰੱਖਿਆ?
ਚੱਕ ਲੈ ਜੱਪਾ।
Happy birthday to you.
ਖੁਸ਼ੀ ਰੇ ਪੁੱਤ ਦਾ।
ਚਲੋ ਜੀ।
ਪਤਾ ਨਹੀਂ ਬਾਪੂ ਜੀ, ਮੈਨੂੰ ਤਾਂ ਪਤਾ ਨਹੀਂ, ਤੁਹਾਡੇ ਤੋਂ ਮੈਂਬਰ ਦਾ ਹੋਣਾ। ਕੋਈ ਮੈਂਬਰ ਦਾ ਹੋਣਾ ਹੀ ਖੜਦਾ।
ਜਨਮ ਦਿਨ ਵਾਲਾ ਤੁਹਾਡੇ ਲਈ ਬੈਠਾ।
ਹੁਣ ਅਸੀਂ ਤਾਂ ਕਹਿ
ਲਓ ਜੀ।
ਕਿਵੇਂ?
ਕਹਿੰਦੇ ਕਿਹਦਾ ਜਨਮ ਆ ਤੁਹਾਡੇ ਪਰਿਵਾਰ ਦੇ ਮੈਂਬਰ ਦਾ ਜਨਮ ਦਿਨ।
ਰੂਪੇ ਦਾ ਪਰਿਵਾਰ ਤਾਂ ਫਿਰ ਉਹ ਖੜਿਆ ਲਵੀ।
ਬਾਪੂ ਜੀ ਬੈਠ ਜਾਓ।
ਗਲਤੀ ਕਰਨੀ ਬਈ।
ਤਾਈ ਦਾ ਰੂਪਾ ਦੱਸ ਰਿਹਾ ਕਰੋ, ਇਹਨਾਂ ਦੇ ਪਰਿਵਾਰ ਦਾ, ਆਪਣੇ ਪਰਿਵਾਰ ਦਾ ਨਹੀਂ ਹੈਗਾ।
ਕਮੈਂਟ ਲਿਖ ਕੇ ਪਾ ਦੇ ਕਿੱਥੇ ਕਿ ਨਹੀਂ ਬਸ।
ਇਹ ਤਾਂ ਹੱਸਦਾ ਰੂਪੇ, ਤੂੰ ਐਡਾ ਕਾਹਨੂੰ ਉਹ ਕਰਦਾ, ਇੰਨਾ ਸੀਰੀਅਸ ਨਾ ਲੈ ਜੇ ਤੇਰੇ ਨਾਲ।
ਪਹਿਲੇ ਹੋਰ ਨਾ ਮਾਰੋ।
हे हरि राम कृष्ण जगन्नाथ प्रेमानंदी, ये क्या हुआ?
ਜਾਣ ਕੇ ਨਹੀਂ ਖਿੱਚਣੀ, ਮੈਨੂੰ ਮੈਂ ਕਹਿੰਦੀ ਪਿੱਛੇ ਹੋ ਕੇ ਬਹਿ ਜਾ, ਮੈਨੂੰ ਬੋਲਣ ਦਾ ਤਾਂ ਮੌਕਾ ਹੀ ਨਹੀਂ ਮਿਲਿਆ। ਮੇਰਾ ਟੋਕੜਾ ਬਣਾ ਲੈ ਕਿਉਂ
ਉਹਨਾਂ ਕਹਿ ਪਿੱਛੇ।
ਮੈਡਮ ਦਿਖਦਾ ਨਹੀਂ।
ਤੈਨੂੰ ਕਹਿੰਦਾ ਜਸਲੀਨ ਮਾਰੀ
ਸ਼ਾਂਪੂ ਹੈ ਪਹਿਲਣ।
ਲੈ ਫੜ।
ਚਲੋ ਜੀ, ਕਰੋ।
ਇਹਨਾਂ ਨੇ ਮੇਰਾ ਕੁੜਾ ਬਣਾਤਾ।
ਚਲੋ ਵੀ।
ਸਟਾਰਟ।
ਇਹਦਾ ਇਹਦਾ ਲੱਗੇ ਵੀ ਨਹੀਂ ਦੇਖ ਕੇ ਮੈਂ ਕਰੀ ਜਾਂਦੀ ਲੱਗੀ ਤਾਂ ਮੈਂ।
ਓਏ ਰੇ ਸਰ ਤੂੰ
ਵਗ ਜਾ ਮਾਮੂ ਕੋਲ ਉਧਰ।
ਇੱਥੇ ਖੜ ਔਰ ਚੱਕ ਜਿਹੜੇ ਨਾਲ
ਇੱਕ ਮੰਗੇ ਨੇ ਐ ਕਰਕੇ ਕੈਮਰੇ ਵਿੱਚ ਘੁਮਾਤਾ। ਹਾਂ।
ਆਏ ਤਾਂ ਆ ਡੈਡੀ ਨਾਲ ਕੱਟੂਗੀ, ਇਹਦੇ ਨਾਲ ਕੱਟੂਗੀ।
ਓਏ ਇੱਧਰ।
ਇੱਧਰ ਗਟਾਰਾ ਤੇ ਚੜਦੇ ਕਣੀ ਕਰਾ।
ਕੱਟਦੀ ਭਾਬੀ ਨਹੀਂ, ਤਾਂ ਸੁੱਟਤਾ ਸੀ ਇਹਨਾਂ ਨੇ।
ਚਲੋ, ਹੈਪੀ ਬਰਥਡੇ ਟੂ you.
Happy birthday to you.
ਮਾਰ ਦੇ ਕੋਈ ਮੋਤੀਆਂ।
ਕੋਈ ਬਾਤ ਨਹੀਂ।
ਚੱਕੋ।
ਪਹਿਲਾਂ ਸਲਾਹ ਗੱਲ ਕਰੀ ਵੀ ਮੈਂ ਕਹਿੰਦਾ ਚੱਲ ਦੋਨੇ ਪਾ ਲਓ ਮੇਰੇ
ਚੋਰੀ ਕਰਦਾ।
ਹੌਲੀ ਪੁੱਤ, ਹੌਲੀ ਆ ਦੇਖੀ।
ਥੋੜਾ ਥੋੜਾ ਪੁੱਤ, ਆਏ ਇਹਦੇ ਨਾਲ ਪਾ ਲੈ। ਨਹੀਂ ਨਹੀਂ, ਆ ਲੈ ਲੈ ਪੁੱਤ ਬਸ।
ਆਪਣੀ ਜਨਮ ਦਿਨ ਵੀ।
ਹੁਣ ਤਾਂ ਕਹਿੰਦਾ ਵੀ ਤੁਹਾ- ਤੁਹਾਡੇ ਟੱਬਰ ਦਾ ਹੋਣਾ, ਸਾਡਾ ਆ ਗਿਆ।
ਸਾਡਾ ਵੀ ਨਹੀਂ ਹੈਗਾ ਨਾ ਆ, ਤੁਹਾਡੇ ਪਰਿਵਾਰ ਦੇ ਮੈਂਬਰ ਦਾ ਹੈ।
ਕਿੱਥੇ ਦਾ ਹੋਇਆ?
ਬਸ ਆਹ ਬਾਹਰੇ ਧਰ ਦਾਂਗੇ। ਆ ਤੇਰੇ ਮੰਮੀ ਉਹ ਹੇਠਾਂ ਡੱਬਾ ਪਿਆ, ਉਹ ਹੇਠਾਂ ਡੱਬੇ 'ਚ ਧਰ ਦੋ ਝੂਠੇ। ਲੈ ਹਰਪ੍ਰੀਤ, ਪਾ ਦੇ।
ਕਾਲਾ ਜੀ, ਕਾਲਾ।
ਹਾਂ।
ਜੋਤ ਦਾ ਕਿਉਂਕਿ ਅਸੀਂ ਤਾਂ ਮਿਸ ਕਰਤਾ, ਸਟੇਟਸ ਦੇਖੇ ਨੇ ਸੀਗੇ ਇੰਸਟਾਗ੍ਰਾਮ ਤੇ। ਅਸੀਂ ਤਾਂ ਹੁਣ ਵਿਸ਼ ਕਰਕੇ
ਅੱਛਾ ਹਾਂ।
ਪਾ ਦੋ, ਪਾ ਦੋ।
ਚੱਲ ਉਹ ਤਾਂ ਕਰਦੇ ਆ ਕੇ
ਪਾ ਦੋ, ਪਾ ਦੋ। ਮੁੱਦਾ ਖਾਣੇ ਯਾਰ।
ਇਧਰ ਦਾ ਫੋਟੋ ਖਿੱਚ ਲੈ।
ਹਾਂ।
ਮੈਂ ਇਧਰ ਖੜਾ ਕੈਮਰੇ ਵਾਲੇ ਕੇ ਮੂੰਹ ਕਰਕੇ।
ਠੀਕ ਆ ਬਸ।
ਚੱਲ ਕੋਈ ਨਾ ਫਿਰ।
ਲੈ ਬਾਈ ਤੇਰਾ ਗਿਫਟ।
ਅਜੇ ਹੋਰ ਬਲੀ ਫਿਰਦੇ ਹੋ?
ਹਾਂ।
ਹੋਰ ਹੁਣ
ਇਹ ਇੱਕ ਸਾਹਿਬ ਵੱਲੋਂ ਤੇ ਗਰੀਬ ਵੱਲੋਂ ਤੈਨੂੰ।
ਇੰਨਾ ਇੰਨਾ ਕੁਛ ਆ ਗਿਆ
ਉਹ ਜਸਨੀਨ ਇਹ ਲਿਆ ਦੀ ਮੱਗਾ।
ਆ ਮੰਮੀ ਮੇਰਾ ਚੱਕ ਕੇ।
ਇੱਕ ਹੋਰ ਰਿਜ਼ਲਟ ਹੈ।
ਅੱਛਾ, ਪਰਮੀਤ ਵਾਲਾ ਜਸਨੀਜ ਲੈ ਗਈ ਚੱਕ ਕੇ। ਮੈਂ ਯਾਰ ਸਾਹਿਬ ਅੰਦਰ ਲੱਭੀ, ਅਸੀਂ ਅੰਦਰ ਲੱਭੀ ਜਾਂਦੇ, ਸਾਨੂੰ ਪਤਾ ਹੀ ਨੀ ਲੱਗਿਆ। ਅਸੀਂ ਮਾਂ ਪੁੱਤ ਅੰਦਰ ਲੱਭੀ ਜਾਂਦੇ, ਇੱਕ ਜਣਾ ਅੰਦਰ ਪਿਆ।
ਤਾਂ ਬੰਦਾ।
ਸਾਨੂੰ ਤਾਂ ਜਸਨੀਜ ਵੀ ਬਹੁਤ ਬਣਾ।
ਆ ਪਹਿਲਾਂ ਆ ਗਿਆ।
ਕੋਈ ਨਾ, ਕੋਈ ਨਾ।
ਨਹੀਂ, ਆਹ ਤਾਂ ਜਾਂਦੀ ਆ।
ਕੋਈ ਨਾ।
ਆਹ ਤੇ
ਉਹਦੇ ਮੰਗਰ ਨੇ ਕਰਤਾ ਕੰਮ ਇਹਦਾ।
ਆ ਜਸਨੀਨ ਨੇ ਦਿੱਤੀ ਆ ਤੇ ਮੈਂ ਦਿੱਤੀ ਆ।
ਦੋ ਛੱਡਾਂਗੇ ਮੇਰੇ ਕੋਲ।
ਆ ਵਾਲੀ ਮੈंने ਦਿੱਤੀ ਆ ਵਾਲੀ।
ਹਾਂ, ਉਹ ਪਰਦੇ ਸੈੱਟ ਕਰ ਦੋ ਪਿੱਛੋਂ ਕਰੋ, ਉਹ ਕੂਲਿੰਗ ਚਾਹੀਦੀ।
ਹੁਣ ਪੱਕੀ ਆ, ਪੱਕਾ ਲਾ।
ਥੋੜਾ ਕਰ ਦੋ ਆ, ਉਹਨਾਂ ਨੂੰ ਦੇ ਦੇ।
ਖਾ ਲਓ, ਖਾ ਲਓ, ਕੋਈ ਨਹੀਂ।
ਬਹੁਤ ਬਹੁਤ ਮੁਬਾਰਕ।
ਪੱਖਾ ਤਾਂ ਲਾ ਲਓ ਬਈ।
ਥੋੜਾ ਥੋੜਾ ਲੈ ਲਓ।
ਕਹੀਂ ਜਾਂਦੇ ਜੇ ਲਾਉਂਗੇ ਤਾਂ ਹੀ ਲੱਗੂਗਾ ਪੱਖਾ। ਸਾਰੇ ਇੱਕ ਦੂਜੇ ਨੂੰ ਕਰੀ ਜਾਂਦੇ ਨੇ, ਪੱਖਾ ਲਾ ਦੋ ਬਾਈ।
ਆਪਾਂ ਜੀ ਕਿਵੇਂ ਦੇਖ ਰਹੇ ਵੀ ਮੂੰਹ ਚ ਕਦੋਂ ਆਊਗਾ ਇਹ ਨਹੀਂ ਪਤਾ, ਰੋਕੀ ਬੈਠੇ ਮੂੰਹ ਦੀ ਕਮਾਂਡੋ ਬਣਾਈ।
ਥੋੜਾ ਖਾ ਲਓ।
ਥੋੜਾ ਜਿਹਾ ਖਾ ਲਓ।
ਥੋੜਾ ਕਾਰਨ ਬਈ, ਪਹਿਲਾਂ ਕਾਰਨ ਦੱਸ ਪਹਿਲਾਂ ਮੈਂ ਖਾ ਲਿਆ ਥੋੜਾ। ਕੋਈ ਨਾ।
ਇਹ ਡਾਈਟਿੰਗ ਤੇ ਆ।
ਇੱਕ ਬੁਰਕੀ ਲਾ ਲੈ
ਇਹਦੇ ਆ ਜਾਊਗਾ, ਥੋੜਾ ਇਹਦੇ ਆ ਜਾਊਗਾ।
ਨਹੀਂ ਨਹੀਂ,
ਤੋੜਦੀ ਬਈ ਵੈਸੇ।
ਬਾਜਰੇ ਘੱਟ ਦੂ ਇਹਦੇ।
ਇਹ ਦ- ਇਹ ਦੂਜੀ ਆ ਹੁਣ ਐ ਡੈਡੀ ਕੋ ਦਿਆਲੀ ਆ, ਪਹਿਲਾਂ ਹੀ ਆ।
ਭਾਬੀ, ਮੈਨੂੰ ਗੱਲ ਭਾਬੀ, ਮੈਨੂੰ ਇੱਕ ਗੱਲ ਦੱਸੋ, ਮੈਂ ਜਿੰਨੀ ਵਾਰ ਵੀ ਦੇਖਿਆ ਤੁਸੀਂ ਚਾਕਲੇਟ ਵਾਲਾ ਕੇਕ ਲਿਆਉਂਦੇ, ਚਾਕਲੇਟ ਵਾਲਾ ਤੁਹਾਨੂੰ ਪਸੰਦ ਆ?
ਨਾ, ਆਈ ਲਿਆਉਂਦੇ ਨੇ ਬਸ।
ਇਹਦਾ ਮੁੰਡਾ ਲੈ ਕੇ ਆਇਆ।
ਮੈਂ ਕਿਹਾ ਤੂੰ ਲੈ ਕੇ ਆਇਆ ਚਾਕਲੇਟ ਵਾਲੇ, ਤੂੰ ਲੈ ਆਇਆ। ਮੈਂ ਜਿੱਦਾਂ ਦੀ ਮੈਂ ਇਹ ਚਾਕਲੇਟ ਵਾਲੇ ਕੇਕ ਹੀ ਆਏ ਨੇ ਸਾਰੇ।
ਸਾਹਿਬ ਦੇ ਜਨਮ ਦਿਨ ਵੇਲੇ ਤਾਂ ਮਿਲਿਆ ਤਾਂ ਦੂਜਾ ਦੀ।
ਚਾਕਲੇਟ ਵਾਲਾ।
ਸਹੀ ਹੈ।
ਯਾਦ ਹੀ ਨਹੀਂ।
ਅੱਧਾ ਮੈਂ ਚਾਕਲੇਟ।
ਖਾ ਲਓ, ਖਾ ਲਓ, ਖਾ ਲਓ, ਖਾ ਲਓ। ਸਾਰੇ ਕਰਦਾ ਪਤਾ ਕਿਹਦਾ ਵਾ?
ਸਾਹਿਬ ਹੱਥ ਨਹੀਂ ਮਾਰਨਾ।
ਮੇਰੀ ਸਗਾਈ।
ਅੱਗੇ ਤੋਂ ਹੱਥ ਨਹੀਂ ਮਾਰਨਾ ਵਿੱਚ, ਸੁਣ ਕੇ ਨਾ ਇਹ ਕਰਾਂਗਾ।
ਚੱਲ ਕੋਈ ਨਾ, ਨਿਆਣੇ ਨੇ।
ਨਾ ਬਈ ਜੇ ਹੁਣ ਤੋਂ ਹਟਾਵਾਂਗੇ ਫਿਰ ਪਤਾ ਲੱਗੂਗਾ।
ਹੋਰ ਹੁਣ।
ਸਮਝ ਗਏ ਨਾ? ਨਹੀਂ ਜਾਓ ਚਾਹੇ ਕੋਈ
ਮੱਗਰ ਕਹਿੰਦਾ ਸੁਣ ਗਿਆ।
ਜੇ ਹਟਾਵਾਂਗੇ ਜਵਾਕ ਨੂੰ ਫਿਰ ਪਤਾ ਲੱਗੂਗਾ।
ਹੋਰ ਪੁੱਤ, ਐਵੇਂ ਨਹੀਂ ਕਰਦੇ ਹੁੰਦੇ।
ਅੱਗੇ ਤੋਂ ਹੱਥ ਨਹੀਂ ਮਾਰਨਾ ਦੇ ਵਿੱਚੋਂ।
ਜਵਾਕਾਂ ਨੂੰ ਪਹਿਲਾਂ ਦਿਆ ਕਰੋ।
ਹਾਂ।
ਹੋਰ।
ਇਹ ਪਤਾ ਇਹਨਾਂ ਨੇ ਪਿਛਲੀ ਵਾਰ ਖਾਧੀ ਨਹੀਂ ਹੈਗਾ ਇਹਦੇ ਜਨਮ ਦਿਨ ਵੇਲੇ। ਸਾਹਿਬ ਨੇ ਕਹਿੰਦੇ ਸਾਹਿਬ ਪਤਾ ਨਹੀਂ ਜੀ ਨਹੀਂ ਕਰੇ, ਦੋ ਵਾਰ ਕੇਕ ਕੱਟਿਆ ਉਦੋਂ।
ਪਹਿਲਾਂ ਬੱਚੇ ਨੂੰ ਪਾਇਆ ਕਰ।
ਹੁਣ ਸਕੂਲੋਂ ਆਏ ਨੇ।
ਅੱਜ ਹੈਗਾ ਜੀ ਸਾਡੇ ਆ ਕਾਲੇ ਬਾਬੇ ਦਾ ਜਨਮ ਦਿਨ।
ਮੈਨੂੰ ਵੀ ਲਿਆਈ ਪੱਟੀ।
ਇਹ ਬੈਠਾ ਰੂਪ ਸਿੰਘ, ਜਸਨੀਤ ਕੌਰ, ਸਾਹਿਬ ਸਿੰਘ।
ਬਹੁਤ ਵਧੀਆ।
ਕਰੀ ਬਾਰੇ।
ਵੈਸੇ ਮੈਨੂੰ ਵਧੀਆ ਲੱਗਿਆ, ਮੈਂ ਚਾਕਲੇਟ ਵਾਲਾ ਘੱਟ ਖਾ ਕੇ ਮੈਂ ਤਾਂ ਹੀ ਪੁੱਛਿਆ ਮੈਂ ਕਿਹਾ ਤੁਸੀਂ ਹਰ ਵਾਰ ਚਾਕਲੇਟ ਵਾਲਾ ਲਿਆਉਂਦੇ ਹੋ।
ਅੱਛਾ ਭਾਈ, ਸ਼ੈਲ ਜਾ ਕਹਿੰਦੀ ਮੈਂ ਕੇਕ ਖਾਣਾ ਨਹੀਂ, ਕਹਿੰਦੀ ਮੈਂ ਖਾਂਦੀ ਨਹੀਂ ਹੈਗੀ। ਪਤਾ ਨਹੀਂ ਇਹ ਡਾਈਟਿੰਗ ਤੇ ਆ, ਪਤਾ ਨਹੀਂ ਦਵਾਈ ਦਵਾਈ ਲੈਂਦੀ ਆ ਭਾਈ।
ਇਹ ਮੁੰਡਾ ਸਿੰਘ, ਇਹ ਬਾਪੂ ਸਿੰਘ।
ਲੈ ਭਾਈ, ਮੇਰੇ ਕੋਲ ਕੈਮਰਾ।
ਦਿਖਾਉਣਾ ਕੈਮਰੇ 'ਚ ਕੋ ਕਹਿੰਦੇ।
ਨਾ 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 ਨਾ, ਕੈਮਰੇ 'ਚ ਤਾਂ ਮੈंने ਲਈ ਨਹੀਂ ਹੈਗਾ ਬਾਈ।
ਆ ਗਏ ਸਾਰਿਆਂ ਨੂੰ ਹੋਰ ਲੈਣਾ?
ਕੈਮਰੇ 'ਚ ਤਾਂ ਖਾਣ ਨੂੰ ਕਿਹੜਾ ਇਕਵੰਜਾ ਸੌ ਦੇ ਰਹੀ ਆ ਮੈਂ।
ਫਿਰ ਵੀ ਵੱਡੇ ਹੈ ਭਾਈ, ਫਿਰ ਵੀ ਵੱਡੇ ਨੇ।
ਹੋਰ ਹੱਕ ਬਣਦਾ ਨਾ।
ਵੱਡੇ ਨੇ ਹੱਕ।
ਉਹ ਮੇਰੇ ਪਹਿਲਾਂ ਯਾਦ ਨਹੀਂ ਰਿਹਾ ਹੈਗਾ ਅੰਦਰ ਪਾ, ਉਹ ਤਾਂ ਮੈਂ ਹੁਣ ਉਹੀ ਹੱਥ ਚ ਲਾਇਆ, ਮਾਮਾ ਤਾਂ ਦਿੱਤੀ ਨਹੀਂ।
ਵੱਡੇ ਨੇ ਹੱਕ ਵੜਦਾ। ਦੇਖਣ ਚ ਨਹੀਂ ਲੱਗਦਾ ਪਰ ਵੱਡੇ ਨੇ।
ਅਰੇ ਮਗਰ ਛੱਪੜ ਗਏ ਜਮੀ।
ਚਾਪੜਾ ਨਹੀਂ, ਉਹ ਤੇਰੇ ਕੋਲ ਜਾਣਗੇ ਆਪ, ਉਧਰੋਂ ਕੱਢ ਕੇ ਉਧਰੋਂ ਪਾ ਲਾ।
ਤੇਰੀ ਗੱਲ ਕਿ
ਮੇਰੇ ਵੱਲੋਂ ਵੀ ਹਜ਼ਾਰ ਰੁਪਇਆ ਤੈਨੂੰ, ਦੋ ਹਜ਼ਾਰ ਰੁਪਇਆ ਆਪਣਾ।
ਨਹੀਂ, ਘੱਟ ਕਹਿੰਦੇ, ਘੱਟ ਪੰਜ ਹਜ਼ਾਰ ਕਹੋ, ਪੰਜ ਸੌ ਕਹੋ।
ਇਹਦੀ ਜੇਬ ਚੋਂ ਜਾਊਗਾ, ਇਹਦੀ ਜੇਬ ਚ ਆਉਣਗੇ।
ਨਾ ਬਈ, ਇਹ ਤਾਂ ਸਾਰੀ ਉਮਰ ਹੀ ਦਿੰਦਾ, ਅੱਜ ਤਾਂ ਇਹਦਾ ਹੱਕ ਆ। ਅੱਜ ਬੋਲ ਕੇ ਨਹੀਂ ਸਰਨਾ ਹੈਗਾ, ਅੱਜ ਦੇਣਾ ਚਾਹੀਦਾ।
ਦੇ ਕੇ ਫੜਾ ਫੜਾ।
ਪਤਾ ਨਹੀਂ ਪੜਾਊ ਕੌਣ ਹੈ, ਪੜਾਊਗਾ ਵੀ ਫਿਰ।
ਮਗਰ ਤੂੰ ਐ ਕਹਿ ਕੇ ਤੈਨੂੰ ਆਉਣ ਦੀ ਨਹੀਂ, ਪੰਜ ਹਜ਼ਾਰ ਰੁਪਏ ਲਿਆਓ ਅੰਦਰੋਂ ਕੱਢ ਕੇ।
ਨਹੀਂ, ਮੇਰੀ ਗੱਲ ਆ, ਬੈਠਾ ਮੂੰਹ ਤੇ ਪੁੱਛ ਲੈ ਇਹਨੂੰ, ਆ ਬੈਠਾ ਮੂੰਹ ਤੇ।
ਅੱਜ ਤੇਰੇ ਹੱਥ 'ਚ ਫੋਨ ਆ, ਜਦੋਂ ਕਿਸੇ ਨੂੰ ਗੂਗਲ ਪੇ ਕਰਦੇ ਹੋ, ਫਿਰ ਕਿਹੜਾ ਇਹ ਤਾਂ ਪੁੱਛ ਕੇ ਕਰਦੇ ਹੋ।
ਸਾਡਾ ਮੰਦਰ ਵੀ ਖਾਲੀ ਕਰ।
ਆ ਇਹਨੂੰ ਪੁੱਛ ਲੈ, ਜਦੋਂ ਲੈ ਕੇ ਜਾਣਾ ਆ ਕੇ ਜਿੰਨੇ ਹੁੰਦੇ ਨੇ ਪੂਰਾ ਹਿਸਾਬ ਦੇ ਕੇ ਇਹਨੂੰ ਬਰਾਬਰ ਫੜਾ ਦੇਣਾ। ਇੱਕ ਰੁਪਏ ਦਾ ਹਾਲਿਆ ਪਿਆ ਪਾਸ ਅੰਦਰ ਵਾਧਾ ਸੌ ਰੁਪਇਆ ਹੋਣਾ ਉਹ ਚ।
ਮੈਨੂੰ ਪਤਾ।
ਫਿਰ ਬਸ ਸੋਏ ਫਿਰ।
ਪਰ ਮੇਰੇ ਕੋਲ ਹੀ ਨਹੀਂ ਪਾ।
ਕੱਲ ਤੈਨੂੰ ਪੈਂਤੀ ਤਿੰਨ ਹਜ਼ਾਰ ਪੈਂਤੀ ਸੌ ਦੇ ਤਿੰਨ ਹੈਗੇ ਸਾਰੇ ਪਾ ਦੇਣੇ ਲੈ ਬਈ।
ਨਾ ਹੋਰ ਨਹੀਂ ਨਾ।
ਮਗਰ ਤੂੰ ਕਹਿ ਰਿਹਾ ਕਿ ਪੰਜ ਹਜ਼ਾਰ ਰੁਪਏ ਦੇ ਦੂੰਗਾ।
ਇਹ ਕਹਿ ਗਿਆ ਹਜ਼ਾਰ ਰੁਪਏ ਕੋਈ ਮੇਰੀ ਤੇ ਮੇਰੇ ਜਾਣੇ ਹੁੰਦੇ ਜਾਣਗੇ।
ਮੈਂ ਤਾਂ ਕਿਹਾ ਵੀ ਪੰਜ ਹਜ਼ਾਰ ਲੈ ਆ ਤੇਰੇ ਲੈ ਕੇ, ਜਦੋਂ ਮੈਨੂੰ ਪਤਾ ਵੀ ਇਹਦੇ ਲਈ ਵੀ ਜਾਣੇ ਨੇ।
ਨਹੀਂ ਹੋਣਾ।
ਚਲੋ।
ਇਹ ਤਾਂ ਸਾਲ 'ਚ ਇੱਕ ਵਾਰ ਆਉਂਦਾ ਹੁੰਦਾ, ਉਦੋਂ ਤਾਂ ਦੇਣਾ ਚਾਹੀਦਾ।
ਫੇਰ ਉਹੀ ਗੱਲ ਕਹੇ ਤੇ ਉਹ ਦੇਣਾ ਚਾਹੀਦਾ, ਮੈਂ ਤਾਂ ਕਹਿ ਰਿਹਾ ਵੀ
ਉਦੋਂ ਹੱਥ ਨਹੀਂ ਘੁੱਟਣਾ ਚਾਹੀਦਾ ਹੈਗਾ, ਆਪਾਂ ਤਾਂ ਰੋਜ਼ ਹੱਥ।
ਮੇਰੇ ਕੋਲ ਨਹੀਂ ਪਾ, ਜਿੰਨੇ ਮਰਜ਼ੀ ਆ ਆਪ ਪਾ ਲਾ ਮੈਂ ਮਰਜ਼ੀ।
ਉਹਦਾ ਕਹਿਣ ਦਾ ਮਤਲਬ ਹੈ ਵੀ ਇਹ ਨਹੀਂ ਦੇਣ ਦੀ ਨਹੀਂ ਜੁੱਤੀਆਂ ਦੇ ਸਿਰਾ ਵੀ ਇਹਦੇ ਕੋਲ ਹੀ ਆਉਣੇ ਆ, ਇਹਦੇ ਤੋਂ ਹੀ ਲੈਣੇ ਆ।
ਇਹ ਬੋਲਦਾ ਨਹੀਂ ਹੈਗਾ।
ਤਾਂ ਹੀ ਤਾਂ ਇਹ ਚੁੱਪ ਕਰਿਆ ਬੈਠਾ, ਤਾਂ ਹੀ ਤਾਂ ਇਹ ਚੁੱਪ ਕਰਿਆ ਬੈਠਾ। ਬਸ ਬਸ ਬਸ।
ਲੈ ਲਾ।
ਨਾ ਬਸ।
ਪਾ ਲਓ।
ਨਹੀਂ ਨਹੀਂ ਬਸ, ਤਾਂ ਹੀ ਤਾਂ ਇਹ ਚੁੱਪ ਕਰਿਆ ਬੈਠਾ।
ਹੈਂ?
ਮਾਮਲਾ ਕਿ ਬੁਲਾਂਗੇ?
ਉਹ ਅੰਦਰ ਉਹਨੂੰ ਫੋਨ ਆ ਰਿਹਾ, ਰਿਐਕਸ਼ਨ ਨਾਲ ਕਰਦੀ ਆ। ਲਓ ਜੀ, ਤੁਸੀਂ ਵੀ ਆ ਕੇ ਸਾਰੇ ਜਣੇ ਕੇਕ ਖਾ ਲਓ, ਕਿਉਂਕਿ ਇਹਨਾਂ ਨੇ ਖਾ ਲਿਆ, ਹੁਣ ਆਪਣੇ ਹਿੱਸੇ ਦਾ ਬਚ ਗਿਆ ਹਨਾ। ਸਾਰੇ ਜਣੇ ਮੂੰਹ ਮਿੱਠਾ ਕਰ ਲਓ, ਫਿਰ ਕਹੋਗੇ ਸਾਡਾ ਨਾਮ ਨਹੀਂ ਲਿਆ ਹੈਗਾ।
ਸਾਹਿਬ ਰੇ ਪੁੱਤ।
ਖਾ ਲਿਆ, ਹੁਣ ਲੈ ਜੀ ਅੰਦਰ।
ਆ ਜੀ ਤੂੰ ਦੋਨੇ ਕਰ ਲਓ।
ਹੋਵੇ ਪੇ ਰਹਿ ਗਈ ਉਹ। ਅੱਜ ਮੀਂਹ ਪੈ ਰਿਹਾ, ਮੀਂਹ ਪੈਣ ਕਰਕੇ ਰੋਟੀ ਖਾਣ ਗਈ ਸੀ, ਮੀਂਹ ਹਟਿਆ ਨਹੀਂ ਹੈਗਾ। ਫਿਰ ਉਹਨੂੰ ਕਹਿਤਾ ਵੀ ਤੂੰ ਘਰ ਹੀ ਰਹਿ, ਵੀ ਹੁਣ ਵੀਡੀਓ ਕਰਦੇ ਨਹੀਂ ਹੈਗੇ ਹਨਾ, ਤਾਂ ਕਰਕੇ।
ਜਲਦੀ ਵਾਗੇ ਬੇਬੇ ਜੀ।
ਹਾਂ, ਬਾਕੀ ਮੈਡਮਾਂ ਹੈਗੀਆਂ ਨੇ ਹਲੇ, ਇਹਨਾਂ ਨੂੰ ਛੱਡ ਕੇ ਆਉਣਾ ਸੀ। ਫਿਰ ਇਹ ਕੇਕ ਕੱਟ ਗਿਆ ਸੀ, ਮੈਂ ਕਿਹਾ ਚੱਲ ਫਿਰ ਸਾਰੇ ਕੇਕ ਖਾ ਕੇ
ਨਹੀਂ ਹਜੇ
ਦੋ ਲੈ ਲਓ।
ਪਹਿਲਾਂ ਅਸੀਂ ਨੇ ਤਾਂ ਨਹੀਂ ਕੱਟੇ ਕਿਉਂਕਿ ਬੱਚੇ ਨਹੀਂ ਆਏ ਤੇ ਸਾਡੇ, ਹੁਣ ਇਹ ਵੀ ਆ ਗਏ ਤੇ ਹੁਣ ਆਪਾਂ ਨੇ ਕੇਕ ਖਾਣਾ।
ਇਹਨਾਂ ਨੂੰ ਕਾਦੇ ਨਾਂ ਦੇ ਦੇਣੇ ਨੇ?
ਤੇਰੇ ਅਸਲ ਮੈਨੂੰ ਦੋ ਸੌ ਰੁਪਏ ਦੇ।
ਤੇ ਹੁਣ ਇਹਦੇ ਬਾਅਦ ਉਲਟਾ ਚੱਲ ਪਿਆ।
ਹੈ ਹੀ।
ਕਹਿੰਦਾ ਜਿਹਦਾ ਕੇਕ ਹੋਇਆ ਕਰੂ ਉਹ ਦਿਆ ਕਰੂ ਮੈਨੂੰ।
ਇਹਨਾਂ ਨੂੰ ਕੀ ਲੋੜ ਆ ਦੇਣ ਨੂੰ?
ਲੈ ਗਿਆ
ਚਲੋ ਜੀ, ਹੁਣ ਕੇਕ ਕੱਟ ਤੋਂ ਬਾਅਦ ਹਨਾ ਇਹ ਕੁੜੀਆਂ ਨੂੰ ਬਾਗੇ ਛੱਡਣ ਤੇ ਫੇਰ ਆਪਾਂ ਨੇ ਦੇਖਿਆ ਨਹੀਂ ਹੈਗਾ। ਇਹ ਮੈਂ ਗੁਰਪ੍ਰੀਤ ਤੋਂ ਮੰਗਵਾਈ ਸੀ ਇਹਦੀ ਸ਼ਰਟ। ਨਹੀਂ, ਆਹਾ।
ਆ ਗਈ ਦਾ।
ਮੈਂ ਤਾਂ ਆਹ ਮੰਗਵਾਈ ਆ ਤੇਰੇ ਵਾਸਤੇ। ਮਤਲਬ ਫਿਰ ਮੇਰੇ ਵਾਲਾ ਗਿਫਟ ਪਸੰਦ ਨਹੀਂ ਆਇਆ ਹੈਂ?
ਉਹ ਪਾ।
ਦੋਨੀ ਮੰਗਵਾਈਆਂ ਨੇ।
ਦੋਨੇ ਰੱਖ।
ਇੱਕ ਮੱਗਰ ਦੀ ਆਣਾ ਹੈ।
ਹਾਂ, ਮੈਂ ਤਾਂ ਇੱਕ ਮੰਗਵਾਈ ਤੀ ਤੇਰੇ ਵਾਸਤੇ।
ਮੱਗਰ ਨੂੰ ਕਹਿ ਲੈਂਦੀ ਵੀ ਜਦੋਂ ਮੇਰਾ ਗਿਫਟ ਆ।
ਮੱਗਰ ਨੂੰ ਲੈ ਕੇ ਨਹੀਂ ਆਈ ਹੈਗੀ ਮੱਗਰ, ਮੈਂ ਤਾਂ ਤੈਨੂੰ ਮੰਗਵਾਈ ਤੀ।
ਉਹ ਤਾਂ ਲੈ ਕੇ ਆਇਆ ਮੱਗਰ ਨੂੰ।
ਉਹ ਤਾਂ ਫਿਰ ਆਪਦੀ ਆਪ ਲੈ ਕੇ ਆਇਆ। ਉਹਨੇ ਤੇਰਾ ਕਮੀਜ਼ ਦੇਖਿਆ, ਉਹਨੂੰ ਪਸੰਦ ਆ ਗਿਆ। ਫਿਰ ਉਹ ਜੋਨੇ ਨੂੰ ਕਹਿੰਦਾ ਇੱਕ ਮੈਨੂੰ ਵੀ ਲਿਆ ਦੇ।
ਬਸ।
ਫਿਰ ਉਹਨੇ ਇੱਕ ਇਹਨੂੰ ਲਿਆ ਤਾ। ਨਹੀਂ, ਇਹਦੇ ਤਾਂ ਮੈਂ ਪੈਸੇ ਦਿੱਤੇ ਨੇ ਤੇਰੇ ਦੇ ਤਾਂ।
ਹੀ ਪਾ ਲੈਂਦਾ ਤੂੰ।
ਚੱਲ ਕੋਈ ਨਾ, ਫਿਰ ਕੀ ਹੋ ਗਿਆ।
ਨਾ ਲੈਂਦਾ ਕਹਿੰਦਾ ਮੈਂ ਨਾ ਕੋਈ ਲੈਂਦਾ ਤਰੀਕਾ ਕਰਦਾ ਮੇਰਾ।
ਸਰੀਕੇ ਨਾ ਮੈਂ ਇਹਦੇ ਤਾਂ ਇਹ ਤਾਂ ਮੈਂ ਤੈਨੂੰ ਗਿਫਟ ਦਿੱਤਾ, ਉਹ ਆਪਦਾ ਲੈ ਕੇ ਉਹ ਤਾਂ ਆਪਦਾ ਲੈ ਕੇ ਆਇਆ, ਫਿਰ ਕੀ ਹੋ ਗਿਆ।
ਉਹ ਤਾਂ ਲੈ ਕੇ ਆਇਆ ਬਰਾਬਰ ਮੇਰੇ।
ਉਹ ਤਾਂ ਮੈਂ ਗੁਰਪ੍ਰੀਤ ਨੂੰ ਕਹਿਤਾ ਮਹਾ ਪਵਾ ਕੇ ਚੈੱਕ ਕਰਾ ਲਈ ਮਾ, ਫਿਰ ਮੋੜਨੇ ਬਾਅਦ ਚ ਔਖੇ ਹੋ ਜਾਂਦੇ ਨੇ। ਮਹਾ ਨਾਪ ਦਾ ਪਤਾ ਲੱਗ ਜੂਗਾ। ਉਹ ਤਾਂ ਮੈਂ ਦੇਖ ਕੇ ਦੱਸਤਾ ਤੀ ਨਾਪ ਉਹਨੂੰ ਵੀ ਆਹ ਨਾਪ ਆ।
ਔਰ ਇਹ ਪੱਗ ਬਣ ਪੈਣਾ।
ਵੈਸੇ ਇਹ ਤਾਂ ਚਾਂਦੀ ਦਾ ਕੜਾ ਮੰਗਦਾ ਤੀ, ਫਿਰ ਥੋੜਾ ਜਿਹਾ ਆਪਦਾ ਹੱਥ ਵੀ ਦੇਖਣਾ ਪੈਂਦਾ।
ਹਾਂ, ਮੈਂ ਕਦੇ ਕਹਿ ਤੈਨੂੰ ਬੜਾ।
ਉਹ ਮੈਨੂੰ ਕਹਿੰਦਾ ਹੈਗਾ ਸੀ ਝੂਠਿਆ।
ਹੋਰ ਕਾਫੀ ਟਾਈਮ ਦਾ ਇਹ ਕਹਿ ਰਿਹਾ ਵੀ ਮੇਰਾ ਚਾਂਦੀ ਦੇ ਕੜੇ ਵਿੱਚ ਜੀ ਆ।
ਉਹ ਮੈਂ ਲਿਆਉਂਗਾ ਆਪੇ।
ਤੇ ਮੇਰਾ ਥੋੜਾ ਜਿਹਾ ਹੱਥ ਟੈਟ ਸੀ, ਮੈਂ ਕਿਹਾ ਚੱਲ ਕੋਈ ਨਾ ਵੀ ਫੇਰ ਕਦੇ ਗਿਫਟ ਕਰ ਦਾਂਗੇ, ਹੋਰ ਬਥੇਰੇ ਮੌਕੇ ਨੇ। ਪਰ ਹੁਣ ਮੈਂ ਇਹਨੂੰ ਦੋ ਸਾਲ ਹੋ ਗਏ ਸ਼ਰਟ ਹੀ ਗਿਫਟ ਕਰਦੀ ਆ, ਹਨਾ।
ਹੂੰ।
ਪਿਛਲੇ ਸਾਲ ਵੀ, ਪਿਛਲੇ ਸਾਲ ਪੱਗ ਤੀ ਪਤਾ ਨਹੀਂ, ਹਨਾ।
ਪਿਛਲੇ ਸਾਲ ਕੁਛ ਵੀ ਨਹੀਂ ਸੀ।
ਪਿਛਲੇ ਸਾਲ ਅਹ, ਨਹੀਂ, ਪਿਛਲੇ ਸਾਲ ਤਾਂ ਆਪਾਂ ਨੇ ਮਵੀ ਮਨਾਇਆ ਸੀ।
ਦੇਖ ਤੇਰੇ ਪੱਗ ਬਣ ਕਰਨਗੇ ਬੱਚੇ ਨੂੰ ਇਹ ਕਰ ਖੋਲਦਾ ਪੁੱਤ।
ਪਿਛਲੇ ਸਾਲ ਮਵੀ ਮਨਾਇਆ ਤੀ ਅਸੀਂ, ਮਵੀ ਗਏ ਹੋਏ ਤੇ ਤੇ ਐਤਕੀ ਉਰੇ ਆ। ਉਦੋਂ ਪਿਛਲੇ ਸਾਲ ਸ਼ਰਟ ਦਿੱਤੀ ਤੀ ਮੈਂ, ਉਦੋਂ ਵੀ ਉਹ ਵੀ ਸ਼ਰਟ ਵਧੀਆ ਤੀ, ਕੱਲੀ ਹਜ਼ਾਰ ਦੀ ਇਹ ਸ਼ਰਟ ਆਈ ਤੀ, ਉਹ ਬਹੁਤ ਸੋਹਣੀ ਤੀ, ਹਰ ਕੋਈ ਪਸੰਦ ਕਰਦਾ ਤੀ ਵੀ ਸ਼ਰਟ ਸੋਹਣੀ ਆ। ਐਤਕੀ ਵੀ ਫਿਰ ਮੈਂ ਕਿਹੜਾ ਇੰਨਾ ਜਾਨੀ ਆ, ਜਦੋਂ ਜਾਨੀ ਆ ਫਿਰ ਇਹਦੇ ਨਾਲ ਹੀ ਜਾਨੀ ਆ, ਫਿਰ ਜੇ ਨਾਲ ਜਾ ਕੇ ਲਓ ਫਿਰ ਉਹ ਸਵਾਦ ਨਹੀਂ ਆਉਂਦਾ ਗਿਫਟ ਦਿੱਤੇ ਦਾ, ਸਵਾਦ ਆਉਂਦਾ ਜਦੋਂ ਆਪਾਂ।
ਮਾਮੂ ਨੂੰ ਕਹਤਾ ਸੀ ਜੋਨੇ ਮਾਮੂ।
ਮੈਂ ਵੀ ਲਿਆਇਆ ਕਰਦਾ ਤੈਨੂੰ ਕੁਛ।
ਹੈਂ?
ਮੈਂ ਕੀ ਲਿਆਇਆ ਤੈਨੂੰ?
ਮੈਨੂੰ ਤਾਂ ਕੁਛ ਵੀ ਨਹੀਂ ਲਿਆਂਦਾ।
ਚੰਦ ਨਾ ਲਿਆ।
ਕਦੋਂ?
ਹੋਰ ਮੇਰੇ।
ਅੱਛਾ ਹਾਂ, ਪਿਛਲੇ ਉਹ ਤਾਂ ਐਨੀਵਰਸਰੀ ਤੇ ਦਿੱਤੀਆਂ ਦੀਆਂ, ਬਰਥਡੇ ਨੂੰ ਤਾਂ ਨੀ ਦਿੱਤੀਆਂ।
ਫੇਰ ਉਹ ਯਾਰ ਮੈਨੂੰ ਟਾਈਟ ਲੱਗ ਰਿਹਾ ਮਾੜਾ ਜਿਹਾ।
ਡੈਡੀ ਬਾਰਾਂ ਨੂੰ ਆ ਬਰਥਡੇ।
ਹੈਂ?
ਟਾਈਟ ਲੱਗ ਰਿਹਾ ਮੈਨੂੰ ਤਾਂ।
ਟੈਟ?
ਮੋਢਿਆਂ ਦਾ।
ਨਹੀਂ, ਰੋਟੀ ਰੂਟੀ ਖਾਧੀ ਹੋਈ ਆ, ਫੀਟਿੰਗ ਜੀ ਵਾਲਾ।
ਆ ਮੋਢਿਆਂ 'ਚ ਦੇਖਣਾ ਕਹਾਂ ਸਿਆਲ ਕਹਾਂ ਮੂਰੇ ਸਿਆਲ ਨਹੀਂ ਬਣਿਆ ਮੇਰੇ।
ਕਿ ਚਲ ਫਿਰ ਵੱਡਾ ਨੰਬਰ ਉਹ ਕਰ ਦਾਂਗੇ।
ਆਪਾਂ ਪਾਈ ਪਾ ਕੇ
ਇਹ ਵੀ ਅੱਡੀ ਪੁੱਤ ਮਗਰ ਕਿਹੜਾ ਹੋਊਗਾ?
ਨਹੀਂ, ਇਹ ਪਾ ਕੇ ਦੇਖ ਫਿਰ ਤਾਂ ਹੀ ਪਤਾ ਲੱਗੂ ਨਾ ਫਿਰ ਵੀ ਸ਼ਾਇਦ ਫਿਰ ਇੱਕ ਚੇਂਜ ਕਰ ਲਾਂਗੇ।
ਮਗਰ
ਐ ਹੁਣ ਉਹ ਕਿਹੜਾ ਐ ਮਿਣ ਮਿਣ ਕੇ ਸਿਉਣਾ ਲਾਉਂਦੇ ਨੇ, ਐ ਤਾਂ ਖੁੱਲੇ ਭੀੜੇ ਹੁੰਦੇ ਨੇ ਬਸ, ਉਹ ਤਾਂ ਊਂ ਨੰਬਰ ਲਾ ਦਿੰਦੇ ਨੇ ਐਕਸਐਲ ਕਿਸੇ ਹਿਸਾਬ
ਆ ਵਾਲੀ ਆ ਵਾਲੀ
ਕੱਪੜੇ ਕੱਪੜੇ ਵਧੀਆ, ਮੈਂ ਯਾਰ ਕੱਪੜਾ ਮਾੜਾ ਵੀ, ਕੱਪੜਾ ਬਹੁਤ ਵਧੀਆ, ਪਰ ਮੈਂ ਲੱਗਾ ਟਾਟਾ ਜਿਵੇਂ ਕਦੇ।
ਨਾਲ। ਨਹੀਂ, ਬ੍ਰਾਂਡ ਆ ਚੋਂ ਲੈ ਕੇ ਆਇਆ ਵਧੀਆ ਉਹਦੇ ਵਿੱਚ।
ਆ ਮੈਂ ਮੈਡਮ ਨੂੰ ਗਿਫਟ ਦਊਂਗੀ, ਇਹਦੇ ਚ ਰੈਪ ਕਰਕੇ ਸੋਹਣਾ ਜਿਹਾ ਗਿਫਟ। ਹਾਂ, ਇਹਦੇ ਚ ਕੁਝ ਦਿਖਦਾ ਮੈਨੂੰ।
ਚਲੋ ਇਹਦੇ ਨਾਲ ਤਾਂ ਹਨਾ ਕੋਈ ਵੱਡਾ ਛੋਟਾ ਨਹੀਂ ਹੁੰਦਾ ਹੈਗਾ, ਇਹ ਤਾਂ ਬਸ ਇੱਕ ਮਾਣ ਆਦਰ ਹੁੰਦਾ ਕਿ ਬੰਦੇ ਨੂੰ ਥੋੜਾ ਜਿਹਾ
ਤੇ
ਹੌਸਲਾ ਜਿਹਾ ਹੋ ਜਾ ਵੀ ਮੈਨੂੰ ਗਿਫਟ ਦਿੱਤਾ ਹਨਾ।
ਸਾਨੂੰ ਵੀ ਕਿਸੇ ਨੇ।
ਗੱਡੀ ਦਾ ਆਪਾਂ ਸਾਰੇ ਬਜਾਂਗੇ, ਗੱਡੀ ਗੱਡੀ ਦਾ ਫਾਇਦਾ ਕੀ ਹੈ ਫਿਰ, ਕਿ ਨਹੀਂ?
ਪਿਆਰ। ਤੇ ਹੁਣ ਐਤਕੀ ਅਸੀਂ ਨੇ ਜਾਣਾ ਜੋਗੀ ਪੀਰ ਜੀ।
ਮੰਮਾ, ਮੈਂ ਤਾਂ ਤੁਹਾਡੀ ਕੁਈਨ ਆ।
ਤੇ ਵੀਡੀਓ ਕਰਾਂਗੇ ਆਪਾਂ, ਵੀਡੀਓ ਕਰਕੇ ਫਿਰ ਸ਼ਨੀਵਾਰ ਨੂੰ ਇਹ ਜਾਵਾਂਗੇ।
ਨਾ।
ਨਾ ਨਾ ਸਾਰੇ ਬਜਾਂਗੇ ਗੱਡੀ ਫਿਰ, ਕਿ ਨਹੀਂ?
ਹਾਂ, ਬਹਿ ਜਾਂਗੇ।
ਤਿੰਨ ਬੰਦੇ ਮਗਰ ਬਹਿਣਗੇ, ਮੰਨ ਲਾ ਜਵਾਕਾਂ, ਦੋ ਤੁਸੀਂ ਬਹਿ ਜਾਓਗੇ, ਇੱਕ ਜਵਾਕਾਂ, ਦੋ ਜਵਾਕ ਜਾਣਗੇ ਪਿੱਛੇ, ਜਾਂ ਇੱਕ ਜਵਾਕ ਵਾਲਾ ਪਿੱਛੇ।
ਕਿੰਨਾ?
ਕੋਈ ਨਾ, ਸਾਰਾ ਐਡਜਸਟ ਹੋ ਜਾਊਗਾ।
ਕੋਈ ਨਾ ਸਾਹਿਬ, ਮੈਂ ਆਪਣੀ ਜੋ ਗੋਦੀ ਚ ਬਿਠਾ ਲੂੰਗੀ, ਮੈਂ ਬਹੁਤ ਵੱਡੀ ਹੋ ਗਈ।
ਅੱਛਾ।
ਹੂੰ।
ਤੇ ਜਿਨ੍ਹਾਂ ਨੇ ਵਿੱਕੀ ਨੂੰ ਮੁਬਾਰਕਾਂ ਭੇਜੀਆਂ ਨੇ ਜੀ ਜਨਮ ਦਿਨ ਦੀਆਂ, ਬਹੁਤ ਸਾਰਾ ਧੰਨਵਾਦ।
ਚਲੋ। ਦਾਇਆ ਅੱਜ ਮੇਰੀ ਫਰੈਂਡ ਨੇ ਵੀ ਸਾਨੂੰ ਕਿਹਾ ਸੀ ਹੈਪੀ।
ਤੇ ਵਿੱਕੀ ਇਕੱਤੀਵੇਂ ਸਾਲ ਵਿੱਚ ਲੱਗ ਗਿਆ ਜੀ।
ਹਮ,
ਮੰਮਾ ਤਾਂ ਵੱਡਾ।
ਇਕੱਤੀਵੇਂ ਸਾਲ ਚ ਲੱਗ ਗਿਆ ਵਿੱਕੀ।
ਮੰਮਾ ਮੇਰੇ ਡੀ ਤਾਂ ਆ ਮੈਨੂੰ ਖੁੱਲਾ ਲੱਗ ਰਿਹਾ ਬਸ, ਦੇਖਾ ਵੱਡਾ।
ਵਧੀਆ, ਤੁਸੀਂ ਰੱਖ ਲਓ। ਆ ਮੈਨੂੰ ਜ਼ਿਆਦਾ ਸੋਹਣੀ ਲੱਗ ਰਹੀ ਆ।
ਮੈਂ ਤੈਨੂੰ ਕਿਹਾ ਤੀ ਨਾ ਵੀ ਫਰਕ ਹੁੰਦਾ, ਇਹ ਕਿਹੜਾ ਇਕੱਠੀ ਸਿਉਣਾ ਲੱਗੇ ਹੋਏ ਨੇ।
ਆ ਦੇਖ, ਆ ਦੇਖ, ਆ ਦੇਖਾ ਦੀ।
ਆ ਮੈਨੂੰ ਸੋਹਣੀ ਲੱਗ ਰਹੀ ਆ।
ਇਹ ਜਿਹਾ ਮੈਨੂੰ ਆਇਆ ਵੀ ਤੇਰੇ ਕਈ ਪਾ ਲਏ, ਮੈਂ ਤਾਂ ਥੋੜਾ ਜਿਹਾ ਫਿੱਕਾ ਜਿਹਾ ਉਹ ਕਰਿਆ ਤੀ।
ਪਰ ਆ ਵਾਲੀ ਮੈਨੂੰ
ਚੱਲ ਉਹ ਮੱਗਰ ਪਾ ਲੂਗਾ, ਉਹ ਤਾਂ ਦੋ ਕੁ ਸਾਈਜ਼ ਦੇ ਵੀ ਜਿਹੜਾ ਮਰਜ਼ੀ ਲੈ ਲਓ। ਮੱਗਰ ਕਹਿੰਦਾ ਜਿਹੜਾ ਮਰਜ਼ੀ ਲੈ ਲਾ, ਤਾਂ ਕਰਕੇ ਮੈਂ ਉਹ ਚੱਕ ਲਿਆ, ਮੈਂ ਕਿਹਾ ਲੈਣਾ ਹੀ ਵਾਲੇ ਬਹੁਤ ਪਾ ਲਏ।
ਮੇਰੇ ਮੇਰੇ ਯਾਰ ਡਬਲ ਐਕਸਲ ਆਉਂਦਾ, ਐਕਸਲ।
ਐਕਸ ਐਲ ਨੇ ਸਾਰੇ। ਕਮੀਜ਼ ਤੋਂ ਦੇਖ ਕੇ ਮੈਂ ਨੰਬਰ ਦੱਸਿਆ ਸੀ, ਡਬਲ ਐਕਸ ਐਲ ਪਤਾ ਕਿੱਡਾ ਹੁੰਦਾ, ਬੋਰੇ ਵਰਗਾ ਹੁੰਦਾ।
ਆ ਮੇਰਾ ਆ ਗਿਆ ਮੇਰੇ ਬੜਾ ਟੈਟਾ।
ਚੱਲ ਫਿਰ ਆ ਰੱਖ ਲਾ, ਪਾਉਣਾ ਤਾਂ ਤੈਨੂੰ ਚਾਰ ਦਿਨਾਂ ਨੂੰ ਉਹ ਵੀ ਆ ਪਤਾ।
ਡੈਡੀ ਆ ਦੇਖੋ।
ਹਾਂ ਠੀਕ ਆ ਮੇਰੇ ਤੋਂ ਲੈ ਰਹਾ ਤੇ ਨਹੀਂ ਜਾਤਾ। ਕਰ ਲੈ ਫੋਨ ਓਏ,
ਚਲੋ ਜੀ, ਸਾਰੇ ਜਣੇ ਹਨਾ ਵਿੱਕੀ ਨੂੰ ਆਸ਼ੀਰਵਾਦ ਦਿਓ
ਫੋਨ ਕਰ ਲੈ।
ਜਿਹੜਾ ਮੈਨੇ ਦਿੱਤਾ ਸੀ ਡੈਡੀ ਨੂੰ, ਉਹੀ ਡੈਡੀ ਦੇ ਫਿੱਟ ਆਇਆ।
ਲੰਮੀ ਉਮਰ ਤੇ ਸਿਹਤ ਦੀ ਤੰਦਰੁਸਤੀ ਵਾਸਤੇ।
ਜਿਹੜਾ ਮੈਨੇ ਦਿੱਤਾ ਸੀ ਗਿਫਟ, ਜਿਹੜਾ ਸੈਬ ਨੇ ਦਿੱਤਾ ਸੀ, ਉਹ ਨਹੀਂ ਫਿੱਟ ਆਇਆ।
ਅੱਛਾ, ਸਾਹਿਬ ਨੇ ਤਾਂ ਪਰਫਿਊਮ ਦਿੱਤਾ।
ਨਹੀਂ, ਓਕੇ, ਮੈਂ ਕਰਦਾ ਬਰਥਡੇ ਤੇ।
ਉਹ ਜਿਹੜਾ ਸੋਨੇ ਦਿੱਤਾ ਸੀ।
ਤੇ ਭੂਆ ਜੀ ਨੂੰ ਕਰਨਾ ਫੋਨ ਹਨਾ, ਜੋਗੀ ਪੀਰ ਬਾਬੇ ਦੇ ਜਾਣਾ ਤੇ ਵੀ ਆਪਾਂ ਫੋਨ ਕਰਕੇ ਭੂਆ ਜੀ ਨੂੰ ਸੁਨੇਹਾ ਲਾ ਦਈਏ ਨਾ ਵੀ ਕਿੱਦੇ ਜਾਣਾ, ਬਾਕੀ ਉਹਨਾਂ ਦੀ ਮਰਜ਼ੀ ਆ ਆਉਣਾ ਨਾ ਆਉਣਾ ਹਨਾ।
ਤੇ ਅਸੀਂ ਤਾਂ ਕਹਿੰਦੇ ਆ ਵੀ ਚਲੋ ਆ ਜਾਓ ਹਨਾ, ਵੀ ਤੁਹਾਨੂੰ ਵੀ ਮਿਲਾਵਾਂਗੇ ਭੂਆ ਜੀ ਹੋਰਾਂ ਨਾਲ, ਸਾਡੇ ਨਾਲ ਉਹ ਇੱਕੇ ਵਾਰ ਗਏ ਜੋਗੀ ਪੀਰ ਗਏ ਨੇ।
ਫਿਰ ਉਸ ਤੋਂ ਬਾਅਦ ਸੈਟਰਡੇ ਨੂੰ ਅਸੀਂ ਵੀਡੀਓ ਨਹੀਂ ਕਰਦੇ, ਫਿਰ ਅਸੀਂ ਮਟਰ ਲਾਵਾਂਗੇ, ਮਟਰ ਮਟਰ, ਫਿਰ ਜਾਂ ਫਿਰ ਅਸੀਂ ਨਾਨੀ ਭੋਜਨ ਨੂੰ ਰੱਖ ਲਾਂਗੇ।
ਠੀਕ ਆ।
ਹਨਾ, ਨਾਨੀ ਭੋਜਨ ਨੂੰ ਰੱਖ ਹੀ ਲਵਾਂਗੇ।
ਹੂੰ ਤੇ ਚਲੋ ਜੀ, ਇਹਦੇ ਨਾਲ ਹੀ ਆਪਾਂ
ਆਹੋ, ਆਪਾਂ ਕਰਦੇ ਹਾਂ ਆਪਣੇ ਵਲੋਗ the and. ਨਮਸਤੇ ਸਬਕੋ। ਹਮ ਅਬ ਸਬਸਕ੍ਰਾਈਬ ਸਾਡੇ ਚੈਨਲ ਨੂੰ ਵੀ ਕਰ ਲਿਓ।
ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਹੁਣ ਅਸੀਂ ਉਹ ਤੇ ਵੀ ਵੀਡੀਓਜ਼ ਡਾਲ ਲਿਆ ਕਰਾਂਗੇ, ਸਾਹਿਬ ਜਸਨੀਜ਼ ਤੇ ਸਾਹਿਬ ਸਿੰਘ ਵਾਲਾ ਤਾਂ ਚੱਲਦਾ ਨਹੀਂ ਹੈਗਾ ਜੀ, ਪਰ ਮੇਰੇ ਚੈਨਲ ਨੂੰ ਖੂਬ ਖੂਬ ਸਪੋਰਟ ਦਿਓ। Thank you, bye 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 bye, tata tata.